ਜੀ, ਅੱਜ ਅਸੀਂ ਇੱਥੇ ਪੁਲਿਸ ਲਾਈਨ ਸੰਗਰੂਰ ਦੇ ਵਿੱਚ ਇਕੱਤਰਿਤ ਹੋਏ ਹਾਂ, ਆਪ ਸਭ ਦੇ ਮਾਧਿਅਮ ਰਾਹੀਂ ਸਾਡੇ ਲੋਕਾਂ ਨੂੰ, ਸਾਡੇ ਸਿਟੀਜ਼ਨਸ ਨੂੰ ਦੱਸਣ ਲਈ ਕਿ ਸੰਗਰੂਰ ਪੁਲਿਸ ਨੇ 2025 ਦੇ ਵਿੱਚ ਕੀ ਕੀ ਪ੍ਰਾਪਤੀਆਂ ਕੀਤੀਆਂ, ਕੀ ਉਪਰਾਲੇ ਕੀਤੇ ਤੇ ਕੀ ਕੀ ਸਾਨੂੰ ਸਫਲਤਾਵਾਂ ਮਿਲੀਆਂ ਨੇ। ਸਭ ਤੋਂ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਦੇ ਮੁਹਿੰਮ ਦੇ ਤਹਿਤ ਅਸੀਂ ਲਗਭਗ 900 ਮੁਕੱਦਮੇ ਦਰਜ ਕੀਤੇ, ਜਿਸ ਦੇ ਵਿੱਚ 1313 ਨਸ਼ਾ ਸਮਗਲਰਾਂ ਨੂੰ ਅਰੈਸਟ ਕੀਤਾ ਗਿਆ। ਸਾਨੂੰ ਸਫਲਤਾ ਇਹ ਵੀ ਮਿਲੀ ਕਿ ਤਕਰੀਬਨ 20 ਲੱਖ ਰੁਪਏ ਡਰੱਗ ਮਨੀ ਬਰਾਮਦ ਹੋਇਆ ਵੱਖੋ ਵੱਖ ਆਪਰੇਸ਼ਨਸ ਵਿੱਚ। ਇਹਦੇ ਨਾਲ ਹੀ ਐਕਸਾਈਜ਼ ਐਕਟ ਦੇ ਤਹਿਤ 407 ਕੇਸਾਂ ਦੇ ਵਿੱਚ 421 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ 11 ਸਮਗਲਰਾਂ ਦੀ ਲਗਭਗ 4.5 ਕਰੋੜ ਦੀ ਪ੍ਰਾਪਰਟੀ ਨੂੰ ਜਾਬਤੇ ਅਨੁਸਾਰ ਫਰੀਜ਼ ਕਰਾਇਆ ਗਿਆ। ਇਹਦੇ ਨਾਲ ਹੀ ਮੈਂ ਆਪ ਨੂੰ ਦੱਸਾਂਗਾ ਕਿ ਤਕਰੀਬਨ 32 ਨਸ਼ਾ ਤਸਕਰਾਂ ਦੀ ਪ੍ਰਾਪਰਟੀ ਜਿਹੜੀ ਉਹਨਾਂ ਨੇ ਨਾਜਾਇਜ਼ ਬਣਾਈ ਹੋਈ ਸੀ, ਉਸ ਦੀ ਜਾਬਤੇ ਅਨੁਸਾਰ ਡਿਮੋਲੀਸ਼ਨ ਕਰਵਾਈ ਗਈ ਅਤੇ 2434 ਵਿਅਕਤੀਆਂ ਨੂੰ ਨਸ਼ਾ ਛੁਡਾਊ ਕੇਂਦਰਾਂ ਵਿੱਚ ਇਲਾਜ ਅਤੇ ਦਵਾਈ ਦੇ ਲਈ ਦਾਖਲ ਕਰਾਇਆ ਗਿਆ। ਲਗਭਗ 2670 ਜਾਗਰੂਕ ਮੀਟਿੰਗਾਂ ਤੇ ਕੈਂਪਸ ਕਰਵਾਈਆਂ ਗਈਆਂ, ਜਿਸ ਦੇ ਵਿੱਚ ਖੁਦ ਐਸਪੀ ਰੈਂਕ, ਡੀਐਸਪੀ ਰੈਂਕ ਅਤੇ ਐਸਐਚਓ ਤੇ ਚੌਂਕੀ ਇੰਚਾਰਜ ਰੈਂਕ ਅਫੀਸ਼ੀਅਲਸ ਨੇ ਹਿੱਸਾ ਲਿਆ ਤੇ ਲੋਕਾਂ ਨੂੰ ਜਾਗਰੂਕ ਕੀਤਾ। ਅਸੀਂ ਚੋਰੀਸ਼ੁਦਾ 133 ਵਹੀਕਲ ਬਰਾਮਦ ਕੀਤੇ, 119 ਭਗੌੜੇ ਜਾਂ ਪ੍ਰੋਕਲੇਮਡ ਆਫੈਂਡਰਸ ਨੂੰ ਅਰੈਸਟ ਕੀਤਾ ਅਤੇ 8600 ਤੋਂ ਵੱਧ ਦਰਖਾਸਤਾਂ ਦਾ ਨਿਪਟਾਰਾ ਵੀ ਕੀਤਾ ਹੈ। ਜਿੱਥੇ ਤੱਕ ਸਾਈਬਰ ਕ੍ਰਾਈਮ ਦੀ ਗੱਲ ਹੈ, ਲਗਭਗ 1100 ਦਰਖਾਸਤਾਂ ਦੇ ਵਿੱਚ ਅਸੀਂ ਡੇਢ ਨੂੰ ਡਿਸਪੋਜ਼ ਆਫ ਕਰਾਉਂਦੇ ਹੋਏ 1.5 ਕਰੋੜ ਦੀ ਬਰਾਮਦਗੀ ਕਰਾਈ ਗਈ ਅਤੇ ਚੋਰੀਸ਼ੁਦਾ ਜਾਂ ਫਿਰ ਜੋ ਗੁੰਮ ਹੋਏ ਨੇ, ਉਹ 580 ਮੋਬਾਈਲ ਫੋਨ ਪਬਲਿਕ ਨੂੰ ਮੁਹੱਈਆ ਕਰਾਏ ਗਏ। ਇਹਨਾਂ ਸਭ ਚੰਗੇ ਕੰਮਾਂ ਲਈ, ਚੰਗੇ ਉਪਰਾਲਿਆਂ ਦੇ ਲਈ ਸਾਨੂੰ ਮਾਨਯੋਗ ਡੀਜੀਪੀ ਪੰਜਾਬ ਸਰ ਅਤੇ ਸਰਕਾਰ ਵੱਲੋਂ ਬਹੁਤ ਸਾਰੇ ਰਿਵਾਰਡਸ ਨਾਲ ਨਵਾਜ਼ਿਆ ਗਿਆ, ਜਿਸ ਦੇ ਵਿੱਚ ਲਗਭਗ 121 ਅਪਰੀਸੀਏਸ਼ਨ ਲੈਟਰਸ, 198 DGP commendation discs, ਇੱਕ CM Medal for Outstanding Devotion to Duty, 12,000 ਤੋਂ ਵੱਧ ਕਲਾਸ 1 ਕਲਾਸ 3, ਕਲਾਸ 2 ਅਤੇ ਕਲਾਸ 1 ਸਰਟੀਫਿਕੇਟਸ, 9 ਲੋਕਲ ਰੈਂਕ ਅਤੇ ਲਗਭਗ 13,58,000 ਦੀ ਕੈਸ਼ ਰਿਵਾਰਡਸ ਨਾਲ ਸਨਮਾਨਿਤ ਕੀਤਾ ਗਿਆ। ਮੈਂ ਆਪ ਸਭ ਨੂੰ ਇਹ ਵੀ ਦੱਸਾਂਗਾ ਕਿ ਸੰਗਰੂਰ ਪੁਲਿਸ ਲਾਈਨ ਦੇ ਵਿੱਚ ਜਿਹੜਾ ਗਰਾਊਂਡ ਹੈ, ਜਿੱਥੇ ਬੜੀ ਸਾਰੀ ਅਨੇਕਾਂ ਸਪੋਰਟਿੰਗ ਫੈਸਿਲਿਟੀਜ਼ ਨੇ, ਉੱਥੇ ਸਾਡੇ ਅਫਸਰ ਵੀ ਸ਼ਾਮ ਨੂੰ ਸਵੇਰੇ ਜਾਂਦੇ ਨੇ। ਸਾਡੇ ਸੰਗਰੂਰ ਪੁਲਿਸ ਦੇ ਮੁਲਾਜ਼ਮ ਹੀ ਬੱਚਿਆਂ ਨੂੰ ਕੋਚ ਕਰਦੇ ਨੇ ਤੇ ਉੱਥੇ ਲਗਭਗ 550 ਬੱਚਾ ਹਰ ਰੋਜ਼ ਸ਼ਾਮ ਨੂੰ ਵੱਖੋ ਵੱਖ ਸਪੋਰਟਸ ਦੇ ਵਿੱਚ ਕੋਚਿੰਗ ਲੈਂਦਾ ਹੈ, ਜਿਨ੍ਹਾਂ ਵਿੱਚੋਂ ਕਈ ਬੱਚਿਆਂ ਨੇ ਇੰਨਾ ਅੱਛਾ ਕੀਤਾ ਕਿ ਉਹਨਾਂ ਨੂੰ ਸਰਕਾਰੀ ਨੌਕਰੀਆਂ ਵੀ ਮਿਲੀਆਂ ਨੇ। ਮੈਂ ਇੱਕ ਵਾਰ ਆਪਣੇ ਸਾਰੇ ਟੀਮ, ਆਪਣੇ ਸਾਰੇ ਅਫਸਰ ਸਾਹਿਬਾਨ, ਆਪਣੀ ਸਾਰੀ ਫੋਰਸ ਦੇ ਤਰਫ ਤੋਂ ਸਾਰੇ ਜ਼ਿਲ੍ਹਾ ਨਿਵਾਸੀਆਂ ਨੂੰ, ਸਭ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਸ਼ੁਭਕਾਮਨਾਵਾਂ ਦਿੰਦਾ ਹਾਂ, ਵਧਾਈਆਂ ਦਿੰਦਾ ਹਾਂ ਤੇ ਆਸ ਤੇ ਉਮੀਦ ਰੱਖਦਾ ਹਾਂ ਕਿ ਆਪਾਂ ਸਭ ਇਕੱਠੇ ਮਿਲ ਕੇ ਹੋਰ ਤਰੱਕੀ ਕਰਾਂਗੇ ਤੇ ਆਪਣੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਵਾਂਗੇ। ਧੰਨਵਾਦ।